ਅਸੀਂ ਬਸ ਆ ਜਿਹੜਾ ਦੇਖਿਆ ਜੀ, ਮਿੰਨੀ ਰੂਟਾਵੇਟਰ ਆਏ ਨੇ ਜਿਹੜੇ ਆਪਣੇ ਸਬਜ਼ੀਆਂ ਵਗੈਰਾ ਆਪਦੀ ਖੁਦ ਦੀ ਬੀਜਣ ਲਈ ਸਬਜ਼ੀਆਂ ਦੀ ਕਾਸ਼ਤ ਕਰਨ ਲਈ। ਬਾਕੀ ਜਿਹੜੇ ਵੱਖ-ਵੱਖ ਸਟਾਲ ਲੱਗੇ ਨੇ ਉਰੇ ਮੇਲੇ ਦੇ ਵਿੱਚ, ਉਹ ਸਾਰੇ ਹੀ ਵਧੀਆ ਨੇ, ਵੱਖ-ਵੱਖ ਪ੍ਰਦਰਸ਼ਨੀਆਂ।
ਮਸ਼ੀਨਾਂ ਦੇਖੋ ਸਾਰੀਆਂ ਲਗਭਗ ਇੱਕੋ ਜਿਹੀਆਂ ਆ, ਕੋਈ ਬਾਹਲਾ ਫਰਕ ਨਹੀਂ ਹੈਗਾ। ਮੱਕੀ ਦੀ ਦੇਖੋ ਜਿਹੜੀਆਂ ਇੰਪੋਰਟਡ ਹੈ, ਉਹਦੀ ਟੈਕਨੋਲੋਜੀ ਜ਼ਿਆਦਾ ਵਧੀਆ ਹੈ, ਉਹਦਾ ਐਫੀਸ਼ੀਐਂਸੀ ਵਧੀਆ ਹੈ। ਜਿਹੜੀਆਂ ਦੂਸਰੀਆਂ ਨਵੀਆਂ ਇੰਡੀਅਨ ਕੰਪਨੀਆਂ ਦੀਆਂ ਬਣੀਆਂ, ਬਟ ਉਹਦੀ ਫਿਨਿਸ਼ਿੰਗ ਹੈ ਨਹੀਂ ਇੰਨੀ।
ਝੋਨੇ ਦੀ ਅਗਰ ਮਸ਼ੀਨ ਦੀ ਗੱਲ?
ਨਹੀਂ, ਉਹ ਫੇਲ ਹੈ।
ਭਾਈ, ਐਕਸਾਈਟਮੈਂਟ ਤਾਂ ਰਹਿੰਦੀ ਆ, ਪਰ ਪਿਛਲੇ ਤਿੰਨ ਚਾਰ ਸਾਲ ਤੋਂ ਦੇਖੀਦਾ ਸੇਮ ਹੀ ਆ, ਕੋਈ ਉੱਨੀ ਇੱਕੀ ਦਾ ਵੀ ਫਰਕ ਹੈ ਨਹੀਂਗਾ, ਕੁਛ ਨਹੀਂ ਅਪਡੇਟ। ਇੰਪਲੀਮੈਂਟ ਐਕਚੁਅਲ ਕੋਸਟ ਥੋੜ੍ਹੀ ਆ ਤੇ ਉੱਦਾਂ ਜ਼ਿਆਦੀ ਆ। ਮਤਲਬ ਕਿ ਖੁਦ ਤਿਆਰ ਕਰਨਾ ਪਵੇ ਤਾਂ ਲੱਖ ਰੁਪਏ 'ਚ ਰੂਟਾਵੇਟਰ ਅੰਦਰ ਹੀ ਹੋ ਜੂ, ਸੁਪਰ ਸੀਡਰ ਤਿਆਰ ਹੋ ਜੂ, ਕੀਮਤ ਢਾਈ ਤਿੰਨ ਲੱਖ ਰੱਖੀ ਹੋਈ ਆ।
ਮੇਲੇ ਦਾ ਤਾਂ ਮਤਲਬ ਮਹੀਨਾ ਦੋ ਮਹੀਨੇ ਪਹਿਲਾਂ ਹਰ ਇੱਕ ਤਿਆਰੀ ਕਰਨ ਲੱਗ ਜਾਂਦਾ ਹੈਗਾ ਵੀ ਹਾਂ ਜਾਣਾ ਮੇਲੇ ਜਾਣਾ ਹੈਗਾ ਹਰੇਕ।
ਕੀਤੀ ਹੈ?
ਮੇਲੇ ਤੋਂ ਬੀਜ ਵਗੈਰਾ, ਕੋਈ ਸਰ੍ਹੋਂ ਦਾ ਵਗੈਰਾ, ਕਣਕ ਦੇ ਬੀਜ ਵੀ ਲਏ ਨੇ, ਬਰਸੀਨ ਦੇ ਵੀ, ਸੀਡ ਵਗੈਰਾ, ਬਾਕੀ ਮੱਝਾਂ ਦਾ ਕੋਈ ਪ੍ਰੋਡਕਟ, ਦਵਾਈ ਵਗੈਰਾ, ਮੈਡੀਸਨ ਵਗੈਰਾ ਲਏ ਨੇਗੇ।
ਕਈ ਦੇਖ ਕੇ ਆਉਂਦੇ ਆ, ਮਸ਼ੀਨਾਂ ਮਸ਼ੂਨਾਂ ਦੇਖ ਕੇ ਆਉਂਦੀਆਂ, ਪਸ਼ੂ ਦੇਖ ਕੇ ਆਉਂਦੇ ਆ, ਦਵਾਈਆਂ ਵਾਲੀਆਂ ਸਟਾਲਾਂ ਚੰਗੀਆਂ ਲੱਗੀਆਂ ਉਹ ਦੇਖ ਕੇ ਆਉਂਦੀਆਂ।
ਸ਼ਾਪਿੰਗ ਕੀ ਕਰਕੇ ਨਾਲ ਲੈ ਕੇ
ਆਉਂਦਾ ਹੀ ਬੀਜ ਲੈ ਕੇ ਚੱਲੇ ਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਇਸ ਵੇਲੇ ਹੈਗੇ ਅਸੀਂ Ludhiana ਸ਼ਹਿਰ ਦੇ ਪੀ ਏ ਯੂ ਦੇ ਵਿੱਚ, ਜਿੱਥੇ ਕਿ ਕਿਸਾਨ ਵੀਰਾਂ ਨੂੰ ਜਿਸ ਦਿਨ ਦਾ ਇੰਤਜ਼ਾਰ ਸੀ ਉਹ ਦਿਨ ਆ ਚੁੱਕਾ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ਵਾਂ Kisan Mela ਦੋ ਹਜ਼ਾਰ ਚੌਵੀ ਲੱਗ ਚੁੱਕਾ ਹੈ ਜੀ। ਕੀ ਕੁਝ ਇਸ ਖਾਸ ਹੈ ਇਸ ਮੇਲੇ ਦੇ ਵਿੱਚ, ਉਹ ਤਾਂ ਤੁਹਾਨੂੰ ਸ਼ਾਰਟਸ 'ਤੇ ਨਜ਼ਰ ਆ ਰਿਹਾ, ਲੇਕਿਨ ਮੇਲੇ ਦੇ ਵਿੱਚ ਆ ਕੇ ਕਿਸਾਨ ਵੀਰਾਂ ਨੇ ਕੀ ਕਿਹਾ, ਮੇਲਾ ਕਿੱਦਾਂ ਦਾ ਲੱਗਿਆ, ਕਿੱਦਾਂ ਦੇ ਰਿਵਿਊ ਨੇ, ਆਓ ਲੈ ਕੇ ਚੱਲਦੇ ਹਾਂ ਅੰਦਰ, ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
ਅਸੀਂ ਬਸ ਆ ਜਿਹੜਾ ਦੇਖਿਆ ਜੀ, ਮਿੰਨੀ ਰੂਟਾਵੇਟਰ ਆਏ ਨੇ ਜਿਹੜੇ ਆਪਣੇ ਸਬਜ਼ੀਆਂ ਵਗੈਰਾ ਆਪਦੀ ਖੁਦ ਦੀ ਬੀਜਣ ਲਈ ਸਬਜ਼ੀਆਂ ਦੀ ਕਾਸ਼ਤ ਕਰਨ ਲਈ। ਬਾਕੀ ਜਿਹੜੇ ਵੱਖ-ਵੱਖ ਸਟਾਲ ਲੱਗੇ ਨੇ ਉਰੇ ਮੇਲੇ ਦੇ ਵਿੱਚ, ਉਹ ਸਾਰੇ ਹੀ ਵਧੀਆ ਨੇ, ਵੱਖ-ਵੱਖ ਪ੍ਰਦਰਸ਼ਨੀਆਂ ਤੇ ਨਵੀਆਂ ਮਸ਼ੀਨਰੀਆਂ ਬਾਰੇ, ਬੀਜਾਂ ਬਾਰੇ ਤੇ ਨਵੇਂ ਨਵੇਂ ਫਰੂਟ ਦੇ ਪਲਾਂਟ ਵਗੈਰਾ ਬਾਰੇ ਸਾਨੂੰ ਜਾਣਕਾਰੀ ਮਿਲੀ ਹੈ ਜੀ।
ਮੇਲੇ ਤੇ ਸਾਰਾ ਕੁਝ ਦੇਖਿਆ ਅਸੀਂ ਅੱਜ, ਜਗਜੀਤ ਵਾਲਿਆਂ ਦੇ, ਸੋਨਾਲੀਕਾ ਵਾਲਿਆਂ ਦੇ, ਸਵਰਾਜ ਵਾਲਿਆਂ ਦੇ, ਸਾਰਿਆਂ ਦੇ ਹੀ। ਵਧੀਆ ਮੇਲਾ ਦੇਖਣ ਯੋਗ ਆ, ਆਉਣਾ ਚਾਹੀਦਾ ਹਰੇਕ ਬੰਦੇ ਨੂੰ ਇੱਥੇ। ਮੇਲੇ 'ਚ ਨਵੀਂ ਅੱਡ ਆਪਾਂ ਨੂੰ ਮਸ਼ੀਨਰੀ, ਬੀਜ ਬਹੁਤ ਨਵੇਂ ਆਏ ਹੋਏ ਨੇ, ਬਾਕੀ ਟਰੈਕਟਰ ਵੀ ਬਹੁਤ ਨਵੇਂ ਨੇ, ਮਸ਼ੀਨਾਂ ਏਸੀ ਕਰਤੀਆਂ, ਹਰੇਕ ਚੀਜ਼ 'ਚ ਹੀ ਫਰਕ ਹੈਗਾ ਥੋੜ੍ਹਾ ਬਹੁਤਾ।
ਚੀਜ਼ਾਂ ਮਿਹਨਤ ਜ਼ਿਆਦਾ ਤਾਂ ਇੱਥੇ ਐਗਰੀਕਲਚਰ ਮਸ਼ੀਨਰੀ ਆ ਵੀ ਕਿਸਾਨਾਂ ਸਿਰ ਲੋਹਾ ਹੀ ਥੱਪਿਆ ਜਾ ਰਿਹਾ। ਕਦੇ ਕੋਈ ਮਸ਼ੀਨ ਆ ਗਈ, ਕਦੇ ਕੋਈ, ਅਗਲਾ ਕਿੰਨੇ ਕੁ ਪੈਸੇ ਖਰਚੀ ਜਾਵੇ। ਕੋਈ ਨਵੀਂ ਟੈਕਨੋਲੋਜੀ ਵਾਲੀ ਐਡੀ ਕੋਈ ਗੱਲ ਨਹੀਂ, ਕੰਪਨੀਆਂ ਦਾ ਮੇਲਾ ਮੇਨ।
ਕਿਹੜੀ ਕਿਹੜੀ ਚੀਜ਼ਾਂ ਲੱਗੀਆਂ ਹੋਈਆਂ ਨੇ ਚਾਰੋਂ ਪਾਸੇ ਤੁਸੀਂ ਦੇਖ ਕੇ ਆਏ ਹੋ?
ਲੱਗੀਆਂ ਤਾਂ ਸਾਰਾ ਕੁਛ ਹੀ ਆ, super seeder, happy seeder, baler, ਐਡੇ ਐਡੇ ਵੱਡੇ ਬੇਲਰ, ਕਿੱਡੇ ਕਿੱਡੇ ਟਰੈਕਟਰ ਆ, ਉਹ ਕਿੰਨੇ ਲੈਣੇ ਆ? ਉਹ ਤਾਂ ਸਾਰਾ ਬਾਹਰ ਵਾਲਾ ਸਮਾਨ ਆ।
ਇਸ ਸਮੇਂ ਕਿਹੜੀ ਚੀਜ਼ ਦੀ ਜ਼ਰੂਰਤ ਜ਼ਿਆਦਾ ਹੈਗੀ ਹੈ ਜੋ ਕਿ ਉਹਦੇ ਬ- ਬ- ਕਹਿ ਲਓ ਕਿ ਪਾਕਟ ਫਰੈਂਡਲੀ ਵੀ ਰਵੇ?
ਪਾਕਟ ਫਰੈਂਡਲੀ ਤਾਂ ਜ- ਜ- ਜਿਹੜੀ ਵੱਡੀ ਮਸ਼ੀਨਰੀ ਆ ਤਾਂ ਆਪਣੇ ਕੋਈ ਪਾਕਟ ਫਰੈਂਡਲੀ ਨਹੀਂ ਇਹ ਤੇ ਆ ਵੀ ਸ- ਜਿਹੜੀ ਆਮ ਜ- ਵੱਧ ਤੋਂ ਵੱਧ ਸੁਪਰ ਸੀਡਰ ਤੱਕ ਆ, ਪਰ ਉਹ ਵੀ ਹੈਵੀ ਆ।
ਜਾਂ
ਤੇ ਲੱਗਦਾ ਕਿ ਜਦੋਂ ਇੱਦਾਂ ਹੀ ਮਸ਼ੀਨਾਂ ਆਉਂਦੀਆਂ, ਸਮਾਂ ਬਚਦਾ, ਪੈਸਾ ਬਚਦਾ ਜਦੋਂ ਬੰਦਾ ਕੋਈ ਲੈਂਦਾ ਵੀ ਤਾਂ।
ਸਮਾਂ ਸਮਾਂ ਤਾਂ ਚਲੋ ਬਚਦਾ, ਪਰ ਪੈਸਾ ਬਹੁਤ ਜ਼ਿਆਦਾ ਲੱਗ ਰਿਹਾ ਨਾ, ਕਿੰਨਾ ਕੁ ਕੋਈ ਲਾ ਲੇਗਾ।
ਲੱਗਦਾ ਵਨ ਟਾਈਮ ਇਨਵੈਸਟਮੈਂਟ ਆ, ਉਸ ਤੋਂ ਬਾਅਦ ਤਾਂ ਲਾਈਫ ਟਾਈਮ ਦੇ ਬੈਨੀਫਿਟ ਹੈਗੇ ਨੇ।
ਇਹ ਵਨ ਟਾਈਮ ਨਹੀਂ ਨਾ, ਇਸ ਸਾਲ ਕੋਈ ਆ ਗਈ, ਅਗਲੇ ਸਾਲ ਫੇਰ ਲਾਉਣੀ ਪੈਂਦੀ ਤੁਹਾਨੂੰ, ਹੋਰ ਕੁਛ ਨਵੀਂ ਆ ਗਈ, ਉਦੋਂ ਅਗਲੇ ਸਾਲ ਹੋਰ ਨਵੀਂ ਲੱਗੇ।
ਪਹਿਲਾਂ ਤੁਸੀਂ ਕਿਹੜੀਆਂ ਇਸਤੇਮਾਲ ਕਰ ਰਹੇ ਹੋ?
ਅਸੀਂ ਤਾਂ ਪ ਪਹਿਲਾਂ ਮਲਚਰ ਤੇ ਪਲਾਓ ਇਸਤੇਮਾਲ ਕਰ ਰਹੇ ਹਾਂ,
ਅੱਛਾ, ਕਿੰਨਾ ਸਾਲ ਹੋ ਗਿਆ ਉਹਨੂੰ ਕਰਦੇ ਹੋਏ?
ਹੋ ਗਏ ਕੋਈ ਅੱਠ ਨੌ ਸਾਲ।
ਤੇ ਹੁਣ ਉਹਨੂੰ ਅਪਡੇਟ ਕਰਨਾ ਚਾਹੁੰਦੇ ਕਿ ਅਜੇ ਉਹਨਾਂ ਦੇ ਐਜ਼ it is ਕੰਮ ਕਰ ਚੱਲੀ ਜਾ ਰਿਹਾ?
ਨਹੀਂ, ਚੱਲੀ ਜਾ ਰਿਹਾ ਜੀ। ਹਾਂਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਜਪਾਲ ਸਿੰਘ।
ਕਿੱਦਾਂ ਰਿਹਾ ਪਹਿਲਾਂ ਮੇਲੇ ਬਾਰੇ ਦੱਸੋ, Kisan Mela ਕਿੱਦਾਂ ਰਿਹਾ Ludhiana ਸ਼ਹਿਰ ਦਾ ਇਹ ਵਾਲਾ?
ਆਲਮੋਸਟ ਸੇਮ ਹੀ ਹੈ, ਹਰ ਸਾਲ ਵਾਂਗੂ ਹੈ ਜੀ।
ਆਏ ਕਿੱਥੋਂ ਤੁਸੀਂ?
ਅਸੀਂ ਸ਼ਾਹਕੋਟ, ਜਲੰਧਰ।
ਸ਼ਾਹਕੋਟ ਤੋਂ ਆਏ।
ਹਾਂਜੀ।
ਤੇ ਕਿੱਦਾਂ ਦਾ ਕੀ ਫਰਕ ਲੱਗਿਆ ਹਰ ਸਾਲ ਦੀ ਤਰ੍ਹਾਂ ਇਸ ਸਾਲ ਦੇ ਮੇਲੇ ਦੇ ਵਿੱਚ?
ਕੋਈ ਡਿਫਰੈਂਸ ਨਹੀਂ, ਸੇਮ ਜੋ ਅਗਲੇ ਪਿਛਲੇ ਸਾਲ ਸੀ ਸੇਮ ਹੀ ਹੈ, ਕੋਈ ਫਰਕ।
ਕਿਹੜੀ ਕਿਹੜੀ ਕੰਪਨੀਆਂ ਵੱਲੋਂ ਬੈਸਟ ਮਸ਼ੀਨਾਂ ਜਿਹੜੀਆਂ ਲਗਾਈਆਂ ਗਈਆਂ ਕਿਸਾਨਾਂ ਵਾਸਤੇ ਅਗਰ ਗੱਲ ਕਰੀਏ ਤਾਂ?
ਮਸ਼ੀਨਾਂ ਦੇਖੋ ਸਾਰੀਆਂ ਲਗਭਗ ਇੱਕੋ ਜਿਹੀਆਂ ਆ, ਕੋਈ ਬਾਹਲਾ ਫਰਕ ਨਹੀਂ ਹੈਗਾ।
ਮੱਕੀ ਦੀ ਕਿੱਦਾਂ ਲੱਗੀ ਮੱਕੀ ਵਾਸਤੇ?
ਮੱਕੀ ਦੀ ਦੇਖੋ ਜਿਹੜੀਆਂ ਇੰਪੋਰਟਡ ਹੈ, ਉਹਦੀ ਟੈਕਨੋਲੋਜੀ ਜ਼ਿਆਦਾ ਵਧੀਆ ਹੈ, ਉਹਦਾ ਐਫੀਸ਼ੀਐਂਸੀ ਵਧੀਆ ਹੈ।
ਅੱਛਾ ਜੀ।
ਜਿਹੜੀਆਂ ਦੂਸਰੀਆਂ ਨਵੀਆਂ ਇੰਡੀਅਨ ਕੰਪਨੀਆਂ ਦੀਆਂ ਬਣੀਆਂ, ਬਟ ਉਹਦੀ ਫਿਨਿਸ਼ਿੰਗ ਹੈ ਨਹੀਂ ਇੰਨੀ।
ਅੱਛਾ, ਝੋਨੇ ਦੀ ਅਗਰ ਮਸ਼ੀਨ ਦੀ ਗੱਲ ਕਰੀਏ ਤਾਂ?
ਨਹੀਂ, ਉਹ ਫੇਲ ਆ, ਬਿਲਕੁਲ ਫੇਲ ਆ।
ਫੇਲ ਹੈਗੀ ਹੈ। ਕਿੱਦਾਂ ਦੀ ਹੋਣੀ ਚਾਹੀਦੀ ਤੁਹਾਡੇ ਅਕੋਰਡਿੰਗ?
ਦੇਖੋ ਝੋਨੇ ਵਾਲੀ ਮਸ਼ੀਨ ਤਾਂ ਦੇਖੋ ਜਿਹੜੇ ਤਾਂ ਆਲੂ ਦੇ ਫਸਲ ਕਰਦੇ ਆ ਜਾਂ ਮੱਕੀ ਵਾਸਤੇ ਤਾਂ ਫੇਲ ਆ ਬਿਲਕੁਲ। ਦੂਸਰਾ ਕਣਕ ਝੋਨੇ ਵਾਲੇ ਜ਼ਿਮੀਂਦਾਰ, ਉਹਨਾਂ ਲਈ ਉਹ ਠੀਕ ਆ। ਸੋ
ਤੇ ਜੌਂ ਜਵਾਰ ਬਾਜਰੇ ਦੀ ਅਗਰ ਗੱਲ ਕਰਦੇ ਜਿਹੜੇ ਆ,
ਉਹਦੇ ਬਾਰੇ ਨਹੀਂ ਜਾਣਕਾਰੀ ਜੀ, ਅਸੀਂ ਉਹ ਕਰਦੇ ਨਹੀਂ ਹੈਗੇ।
ਮਤਲਬ ਝੋਨੇ ਦਾ ਤੁਸੀਂ ਕਹਿ ਰਹੇ ਹੋ।
ਅਸੀਂ ਝੋਨਾ ਆਲੂ ਵਾਲੇ ਫਾਰਮਰ ਆ ਅਸੀਂ, ਉਹ ਫਸਲਾਂ ਸਾਨੂੰ ਸਾਡੇ ਏਰੀਆ ਦੇ ਵਿੱਚ ਨਹੀਂ ਹੁੰਦੀਆਂ, ਉਹਦੇ ਬਾਰੇ ਨੌਲੇਜ ਨਹੀਂ ਹੈਗੀ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਤੁਹਾਡੇ ਅਕੋਰਡਿੰਗ ਜਿਹੜੇ ਤੁਸੀਂ ਇਸ ਟਾਈਮ ਇਸਤੇਮਾਲ ਕੀ ਕਰ ਰਹੇ ਹੋ?
ਇਸ ਟਾਈਮ ਅਸੀਂ ਫਸਲਾਂ ਵਾਸਤੇ ਨਾਰਮਲ ਜੋ ਭਾਈ ਸਾਹਿਬ ਨੇ ਦੱਸਿਆ ਸੇਮ ਉਹੀ ਆ। ਜੋ ਆਲੂ ਵਾਲੇ ਜ਼ਿਮੀਂਦਾਰ ਰਹੇ ਨੇ, ਅਸੀਂ ਵੀ ਉਹੀ ਹਾਂ, ਸੇਮ ਸਾਡੇ ਇੰਪਲੀਮੈਂਟ ਸੇਮ ਹੀ ਹੈ।
ਠੀਕ ਹੈ।
ਹਾਂਜੀ।
ਭਾਈ, ਤੁਹਾਡਾ ਕੀ ਨਾਮ ਹੈ?
ਮਨਿੰਦਰਪਾਲ ਜੀ।
ਕਿੱਦਾਂ ਦਾ ਦੱਸੋ ਮੇਲਾ ਕਿੱਦਾਂ ਦਾ ਰਿਹਾ?
ਠੀਕ ਆ ਭਾਜੀ, ਆਮ ਵਰਗਾ ਹੀ।
ਕਿੰਨੇ ਸਾਲ ਤੋਂ ਆ ਰਹੇ ਹੋ ਮੇਲੇ ਦੇ?
ਛੇ ਸੱਤ ਸਾਲ ਤੋਂ।
ਕਿੰਨੀ ਕੁ ਐਕਸਾਈਟਮੈਂਟ ਰਹਿੰਦੀ ਹੈ ਇਸ Kisan Mela ਨੂੰ ਲੈ ਕੇ?
ਭਾਈ ਐਕਸਾਈਟਮੈਂਟ ਤਾਂ ਰਹਿੰਦੀ ਆ, ਪਰ ਪਿਛਲੇ ਤਿੰਨ ਚਾਰ ਸਾਲ ਤੋਂ ਦੇਖੀਦਾ ਸੇਮ ਹੀ ਆ, ਕੋਈ ਉੱਨੀ ਇੱਕੀ ਦਾ ਵੀ ਫਰਕ ਹੈ ਨਹੀਂ ਗਾ, ਕੁਛ ਨਹੀਂ ਅਪਡੇਟ।
ਅਪਡੇਟ ਕੁਝ ਨਹੀਂ ਹੋ ਰਿਹਾ।
ਇੰਪਲੀਮੈਂਟ ਐਕਚੁਅਲ ਕੋਸਟ ਥੋੜ੍ਹੀ ਆ ਅਤੇ ਉੱਦਾਂ ਜ਼ਿਆਦਾ ਆ, ਮਤਲਬ ਕਿ ਖੁਦ ਤਿਆਰ ਕਰਨ ਲੱਗ ਪਵੇ ਤਾਂ ਲੱਖ ਰੁਪਏ 'ਚ ਰੂਟਾਵੇਟਰ ਅੰਦਰ ਹੀ ਹੋ ਜੂ, ਸੁਪਰ ਸੀਡਰ ਤਿਆਰ ਹੋ ਜੂ, ਅਤੇ ਕੀਮਤ ਢਾਈ ਤਿੰਨ ਲੱਖ ਰੱਖੀ ਹੋਈ ਆ। ਤਾਂ ਉਹ ਚੀਜ਼ਾਂ ਕ ਕਮਾਈ ਭਾਵੇਂ ਸਬਸਿਡੀ ਆ, ਉਹ ਵੀ ਕਮਾਈ ਕੰਪਨੀਆਂ ਹੀ ਖਾਂਦੀ ਆ, ਕੋਈ ਕਿਸੇ ਜ਼ਿਮੀਂਦਾਰ ਦੇ ਇੱਕ ਪੈਸਾ ਵੀ ਮਤਲਬ ਦਾ ਨਹੀਂ ਹੁੰਦਾ।
ਅੱਛਾ, ਕਿਹਾ ਜਾਂਦਾ ਕਿ ਇਹ ਮਸ਼ੀਨਾਂ ਇੱਦਾਂ ਦੀਆਂ ਵੀ ਨੇ ਕਿ ਇਹ ਇਕੱਲੇ ਇਕੱਲੀ ਚੀਜ਼ ਵਾਸਤੇ ਵੀ ਹੈ, ਮੱਕੀ ਵਾਸਤੇ ਅਲੱਗ ਹੈ, ਝੋਨੇ ਵਾਸਤੇ ਅਲੱਗ ਹੈ, ਔਰ ਕਈ ਕੰਪਨੀਆਂ ਵੱਲੋਂ ਇੱਦਾਂ ਦੀ ਮਸ਼ੀਨਾਂ ਲਾਈਆਂ, ਉਹ ਕਹਿੰਦੇ ਸਾਰਾ ਕੁਝ ਤੁਸੀਂ ਅੰਦਰੋਂ ਕੱਟੋ, ਜੋ ਮਰਜ਼ੀ ਕਰੋ ਇਹਨਾਂ ਮਸ਼ੀਨਾਂ ਦੇ ਨਾਲ, ਫੋਰ ਇਨ ਵਨ ਹੈ।
ਨਹੀਂ ਭਾਜੀ, ਇੱਦਾਂ ਦਾ ਤਾਂ ਹੈ ਨਹੀਂ ਗਾ, ਪਰ ਜਿਹੜੇ ਮਿਹਨਤ ਗੱਲ ਇਹ ਹੈ ਕਿ ਕੋਸਟ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਮਸ਼ੀਨਾਂ ਦੀ ਮਸ਼ੀਨਰੀ, ਟਰੈਕਟਰ, ਕੋਈ ਵੀ ਇੰਪਲੀਮੈਂਟ ਲੈ ਲਓ, ਕਿਸੇ ਆਮ ਬੰਦੇ ਦੀ ਮਸ਼ੀਨਰੀ ਪਹੁੰਚ ਤੋਂ ਬਾਹਰ ਹੋ ਗਈ।
ਆਮ ਬੰਦੇ ਤੇ ਕਿੰਨੀ ਪਹੁੰਚ ਹੈ ਮਸ਼ੀਨ ਤੱਕ? ਹੁਣ ਤੁਸੀਂ ਜਾਇਜ਼ ਕਿਸੇ ਆਮ ਦੀ ਗੱਲ ਕਰੀਏ ਤਾਂ ਕਿੰਨੀ ਜ਼ਰੂਰਤ ਹੈਗੀ ਹੈ?
ਦੇਖੋ ਦੇਖੋ ਜੀ,
ਡਿਪੈਂਡ ਕਰਦਾ ਹੈ ਜੀ ਜਿਵੇਂ ਦਾ ਫਾਰਮਰ ਹੈ, ਕੋਈ ਜਿਹੜੇ ਛੋਟੇ ਫਾਰਮਰ ਜਿਹਨਾਂ ਉਹਨੂੰ ਜਿਹੜਾ ਛੋਟੀ ਮਸ਼ੀਨਰੀ ਆ, ਉਹ ਪੰਜ ਸੱਤ ਲੱਖ ਦੇ ਵਿੱਚ ਹੋਵੇ, ਬਟ ਇੱਕ ਇੱਕ ਟਰੈਕਟਰ ਹੀ ਬਾਰਾਂ ਬਾਰਾਂ ਲੱਖ ਦਾ ਹੈ, ਜਿਹੜਾ ਕੋਈ ਨਵਾਂ ਛੋਟਾ ਟਰੈਕਟਰ ਵੀ ਲੈਂਦੇ ਆ।
ਅੱਛਾ, ਹੁਣ ਇੱਕ ਏਸੀ ਟਰੈਕਟਰਾਂ ਦੀ ਬੜੀ ਹੋੜ ਹੋ ਗਈ ਹੈ ਕਿ ਕੋਈ ਗਰਮੀ ਨਹੀਂ ਲੱਗੂ ਜੀ ਅੰਦਰ।
ਨਹੀਂ, ਦੇਖੋ ਆਪਣੇ ਪੰਜਾਬ 'ਚ ਨਹੀਂ ਉਹ ਕਾਮਯਾਬ, ਉਹ ਮਹਿੰਗੇ ਬਹੁਤ ਨੇ ਜੀ।
ਕਿੰਨਾ ਫਰਕ ਹੈ ਸਿੰਗਲ ਟਰੈਕਟਰ ਏਸੀ ਟਰੈਕਟਰ ਦੇ?
ਉਹਦਾ ਆਲਮੋਸਟ ਡਬਲ ਦਾ ਹੀ ਫਰਕ ਹੈ ਜੀ।
ਜੇ ਬਾਰਾਂ ਤੁਸੀਂ ਦੱਸ ਰਹੇ ਹੋ
ਉਹ ਤੇਰਾਂ, ਚੌਦਾਂ, ਪੰਦਰਾਂ ਲੱਖ, ਤਿੰਨ ਤੋਂ ਚਾਰ ਲੱਖ ਜਿਹੜਾ ਕੈਬਿਨ ਦਾ ਐਕਸਟਰਾ, ਉਹਦਾ ਕੋਈ ਫਾਇਦਾ ਨਹੀਂ।
ਕੰਪਨੀ ਦਾ ਲਵਾਈਏ ਤਾਂ ਸੱਤ ਲੱਖ ਦਾ, ਬਾਹਰੋਂ ਲਵਾਉਣੇ ਤਿੰਨ ਲੱਖ ਦਾ, ਤਿੰਨ ਸਾਢੇ ਤਿੰਨ ਲੱਖ ਦਾ। ਪਰ ਜਿਹਨੇ ਬੰਦੇ ਨੇ ਖੇਤੀ ਕਰਨੀ ਆ ਤਾਂ ਉਹਦੇ ਲਈ ਤਾਂ ਨਹੀਂ ਏਸੀ, ਉਹ ਤਾਂ ਗਰਮੀ 'ਚ ਕਰਨੀ ਪੈਣੀ ਆ। ਹਾਂਜੀ ਬਿਲਕੁਲ ਜੀ, ਏਸੀ ਦਾ ਤਾਂ ਫਿਰ ਸੋਲ ਵਾਲੀ ਕੰਮ ਹੀ ਆ ਕਿ ਸੋਲ ਬੰਦਿਆਂ ਨੇ ਜਿਹਨੇ ਉੱਦਾਂ ਹੀ ਆ।
ਠੀਕ, ਬਹੁਤ ਬਹੁਤ ਧੰਨਵਾਦ ਭਾਜੀ। ਤੁਹਾਡਾ ਕੀ ਨਾਮ ਹੈ?
ਜਸਵੰਤ ਸਿੰਘ।
ਕਿੱਥੋਂ ਆਏ ਹੋ?
ਸਹਿਣੇ ਤੋਂ, ਬਰਨਾਲਾ, ਬਰਨਾਲਾ ਜ਼ਿਲ੍ਹਾ, ਪਿੰਡ ਸਹਿਣਾ ਜੀ।
ਅੱਛਾ, ਕਿੰਨਾ ਇੰਤਜ਼ਾਰ ਸੀਗਾ ਇਹਦਾ
ਬਹੁਤ ਬਹੁਤ ਸੀਗਾ ਜੀ।
ਕਿੰਨੇ ਸਮੇਂ ਪਹਿਲਾਂ ਤਿਆਰੀ ਕਰ ਲੈਂਦੇ ਹੋ ਇੱਥੇ ਆਉਣ ਦੀ ਲੁਧਿਆਣੇ ਦੀ?
ਪਰ ਚੱਲ ਪੈਂਦਾ ਜੀ ਕੰਮ ਤਾਂ ਵੀ ਮੇਲੇ ਦੇਖਣ ਚੱਲਾਂਗੇ।
ਅੱਛਾ, ਕੀ ਖਾਸ ਇਸ ਮੇਲੇ ਤੇ ਕੀ ਖਾਸ ਲੱਗਿਆ ਇਸ ਵਾਰੀ?
ਇਹ ਬਹੁਤ ਵਧੀਆ ਪ੍ਰੋਗਰਾਮ ਹੈ ਜੀ ਇਹਨਾਂ ਦਾ।
ਕਿਹੜੀ ਕਿਹੜੀ ਮਸ਼ੀਨਾਂ ਦੇਖੀਆਂ ਅੰਦਰ, ਕਿਹੜੀ ਕਿਹੜੀ ਚੀਜ਼ਾਂ ਵਾਸਤੇ?
ਸੁਪਰ ਸੀਡਰ ਦੇਖਿਆ ਜੀ।
ਅੱਛਾ ਜੀ।
ਤੇ ਮਸ਼ੀਨ ਦੇਖੀ ਸੀਗੀ।
ਝੋਨੇ ਦੀ ਦੇਖੀ ਹੈ?
ਹਾਂਜੀ, ਝੋਨੇ
ਕਿਹੜੀ ਹੈ?
ਝੋਨਾ ਵੱਢਣ ਵਾਲੀ।
ਮੱਕੀ ਦੀ?
ਮੱਕੀ ਵਾਲੀ ਵੀ ਦੇਖੀ ਜੀ, ਚਾਰ ਸਾਈਡਾਂ ਵਾਲੀ ਦੇਖੀ ਜੀ ਇੱਥੇ।
ਦੇਖੀ ਹੈ। ਗੱਲ ਕਰੀਏ ਲੁਧਿਆਣੇ ਦੇ ਅ, ਕਿਸਾਨ ਮੇਲੇ ਦੀ, ਕਿੱਦਾਂ ਦਾ ਮੇਲਾ ਲੱਗਿਆ ਤੁਸੀਂ ਸਾਰਾ?
ਬਹੁਤ ਵਧੀਆ ਜੀ।
ਕੀ ਕੀ ਚੀਜ਼ਾਂ ਦੇਖੀਆਂ ਅੰਦਰ ਮੇਲੇ, ਕੀ ਕੀ ਲੱਗਿਆ ਹੈ?
ਸਾਰਾ ਕੁਝ ਹੀ ਦੇਖਿਆ ਜੀ ਉਧਰ, ਮਤਲਬ ਫਸਲਬਾੜੀ ਤੇ ਆਪਣੀਆਂ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਸਾਰਾ ਕੁਝ ਦੇਖਿਆ। ਮੱਕੀ 'ਚ ਇੰਟਰਸਟ ਨਹੀਂ ਹੈਗੀ।
ਅੱਛਾ ਜੀ।
ਹੂੰ। ਅਸੀਂ ਤਾਂ ਮੈਂ ਝੋਨੇ ਵਾਲੇ ਆ ਜੀ, ਕਣਕ ਦੀ ਵੈਰਾਈਟੀ ਜੀ ਅੱਠ ਸੌ ਛੱਬੀ ਜਿਵੇਂ ਜੀ। ਹਾਂਜੀ
ਸਾਰੀਆਂ ਦੇਖ ਕੇ ਆਏ ਹੋ?
ਹਾਂਜੀ।
ਠੀਕ ਹੈ ਭਾਈ, ਤੁਹਾਡਾ ਕੀ ਨਾਮ ਹੈ?
ਅਮਨਦੀਪ ਸਿੰਘ।
ਕਿੱਦਾਂ ਲੱਗਿਆ ਮੇਲਾ ਅੰਦਰ?
ਬਹੁਤ ਵਧੀਆ ਲੱਗਿਆ।
ਕਿੱਥੋਂ ਕਿੱਥੋਂ ਆਏ ਹੋਏ ਅੰਦਰ ਬੰਦੇ ਮੇਲੇ ਤੇ?
ਮੇਲੇ ਦੇ ਸਾਰੇ ਪੰਜਾਬ ਤੋਂ ਲਗਭਗ ਪਬਲਿਕ ਆਈ ਹੈ, ਹਰ ਇੱਕ ਕਿਸਾਨ ਪਹੁੰਚੇ ਨੇਗੇ।
ਕਿੰਨੇ ਦਿਨ ਪਹਿਲਾਂ ਇੰਤਜ਼ਾਰ ਹੋ ਜਾਂਦਾ ਮੇਲੇ ਦਾ?
ਮੇਲੇ ਦਾ ਤਾਂ ਮਤਲਬ ਮਹੀਨਾ ਦੋ ਮਹੀਨੇ ਪਹਿਲਾਂ ਹਰ ਇੱਕ ਤਿਆਰੀ ਕਰਨ ਲੱਗ ਜਾਂਦਾ ਹੈਗਾ ਵੀ ਹਾਂ ਜਾਣਾ ਮੇਲੇ ਜਾਣਾ ਹੈਗਾ ਹਰੇਕ।
ਸ਼ਾਪਿੰਗ ਕੀਤੀ ਹੈ ਮੇਲੇ ਤੋਂ ਅੱਜ?
ਮੇਲੇ ਤੋਂ ਬੀਜ ਵਗੈਰਾ, ਕੋਈ ਸਰੋਂ ਦਾ ਵਗੈਰਾ, ਕਣਕ ਦੇ ਬੀਜ ਵੀ ਲਏ ਨੇ, ਬਰਸੀਨ ਦੇ ਵੀ, ਸੀਡ ਵਗੈਰਾ, ਬਾਕੀ ਮੱਝਾਂ ਦਾ ਕੋਈ ਪ੍ਰੋਡਕਟ, ਦਵਾਈ ਵਗੈਰਾ, ਮੈਡੀਸਨ ਵਗੈਰਾ ਲਗੇ ਨੇਗੇ।
ਅੱਛਾ।
ਹਾਂਜੀ ਹਾਂਜੀ।
ਕੀ ਖਾਸ ਇਸ ਸਪੈਸ਼ਲ ਨਜ਼ਰ ਕੀ ਆਇਆ, ਨਵਾਂ ਕੀ ਨਜ਼ਰ ਆਇਆ ਇਸ ਦੋ ਹਜ਼ਾਰ ਚੌਵੀ ਦੇ ਮੇਲੇ?
ਸਪੈਸ਼ਲ ਮਤਲਬ ਜ਼ਿਆਦਾ ਤਾਂ ਬਸ ਜਿਵੇਂ ਮਸ਼ੀਨਰੀ ਵਗੈਰਾ, ਨਵੀਂ ਟੈਕਨੋਲੋਜੀ ਜ਼ਿਆਦਾ ਦਿਖਾਈ ਹੈਗੀ ਤੇ ਉਹ ਦਿਖਾਇਆ ਗਏ। ਬਾਕੀ ਬੀਜ ਦੀ ਇੱਕ ਦੀ ਪ੍ਰਬੰਧ ਠੀਕ ਨੇਗੇ, ਸੌਖਾ ਮਿਲ ਰਿਹਾ ਹੈਗਾ।
ਬਹੁਤ ਧੱਕਾ ਮੁੱਕੀ ਨਾਲ ਮਿਲਿਆ।
ਬਹੁਤ ਜ਼ਿਆਦਾ।
ਹੁਣ ਦੱਸੋ, ਇਸ ਵਾਰੀ ਮੇਲੇ 'ਚ ਕੀ ਫਰਕ ਹੈ ਤੇ ਪਹਿਲੇ ਪਿਛਲੇ ਵਾਰੀ ਮੇਲੇ 'ਚ ਕੀ?
ਪਿਛਲੀ ਵਾਰ ਜਿਹੜਾ ਬੀਜ ਮਿਲਿਆ ਸੀ ਬਹੁਤ ਧੱਕਾ ਮੁੱਕੀ ਨਾਲ ਮਿਲਿਆ ਸੀ, ਐਤਕੀ ਮਤਲਬ ਜਿਵੇਂ ਅੱਠ ਸੌ ਛੱਬੀ ਦਾ ਬੀਜ ਬਹੁਤ ਸੌਖੇ ਢੰਗ ਨਾਲ ਮਿਲਿਆ ਮਤਲਬ। ਹਾਂ।
ਤੇ ਸ਼ਾਪਿੰਗ ਕੀ ਕੀਤੀ ਕਰਕੇ ਲਿਆਏ ਤੁਸੀਂ?
ਸ਼ਾਪਿੰਗ ਤਾਂ ਆਹੀ ਬਸ ਜੀ, ਬੀਜ ਜਿਹੜੇ ਆਮ ਤੀ, ਜਿਵੇਂ ਬੀਜ ਤਾਂ ਆਹ ਛੋਟੀਆਂ ਲੈਤਾ ਜਿਵੇਂ ਜੀ ਆਪਣਾ ਤੋਰੀਆ ਹੋ ਗਿਆ, ਬਰਸੀਨ ਹੋ ਗਿਆ, ਜਿਹੜਾ ਹੁਣ ਮਤਲਬ ਆਪਾਂ ਫਸਲਾਂ ਬੀਜਣੀਆਂ ਨੇ ਸਾਉਣੀ ਦੀਆਂ ਉਹ।
ਅਜੀਤਵਾਲ ਤੋਂ ਜੀ।
ਕਿੱਦਾਂ ਲੱਗਿਆ ਮੇਲਾ ਪਹਿਲਾਂ ਦੱਸੋ, Kisan Mela?
ਮੇਲਾ ਗਰਮੀ ਵਾਲੀ ਹੈ, ਪ੍ਰਬੰਧ ਘੱਟ। ਹਾਂ, ਸਟਾਲਾਂ ਸਟੂਲਾਂ ਦੇ ਪਾਣੀ ਪੂਣੀ ਦਾ ਪ੍ਰਬੰਧ ਜਮੇ ਹੀ ਨਹੀਂ ਬਈ, ਨਾ ਚਾਹ ਦਾ ਨਾ ਪਾਣੀ ਦਾ।
ਠੀਕ ਹੈ। ਹਾਂ, ਮੇਲੇ ਲੱਗਾ ਕੀ ਕੀ ਹੋਇਆ, ਦੇਖ ਕੇ ਕੀ ਕੀ ਆਇਆ?
ਕਈ ਦੇਖ ਕੇ ਆਂਦੇ ਆ, ਮਸ਼ੀਨਾਂ ਮਸ਼ੂਨਾਂ ਦੇਖ ਕੇ ਆਂਦੀਆਂ, ਪਸ਼ੂ ਦੇਖ ਕੇ ਆਂਦੇ ਆ, ਦਵਾਈਆਂ ਵਾਲੀਆਂ ਸਟਾਲਾਂ ਚੰਗੀਆਂ ਲੱਗੀਆਂ ਉਹ ਦੇਖ ਕੇ ਆਂਦੀਆਂ।
ਹੁਣ ਯਾਰ ਮੈਂ ਸ਼ਾਪਿੰਗ ਕੀ ਕਰਕੇ ਨਾਲ ਲੈ ਕੇ ਜਾ?
ਆਉਂਦਾ ਜੀ ਬੀਜ ਲੈ ਕੇ ਚੱਲੇ ਆ।
ਬੀਜ ਕਿਹੜੇ ਕਿਹੜੇ ਲਏ ਆ?
ਇਹ ਕੱਦੂਆਂ ਦੇ, ਕੱਦੂਆਂ ਦੇ ਨਹੀਂ, ਦੂਜੇ ਸਿਆਲਾਂ ਵਾਲੀਆਂ ਸਬਜ਼ੀਆਂ ਦੇ, ਮੇਥੀ, ਪਾਲਕ ਪੂਲਕ, ਜਿਹੜੀ ਕਿੱਟ ਮਿਲਦੀ ਸੌ ਰੁਪਏ ਦੀ ਉਹੀ ਲੈ ਕੇ ਚੱਲੇ ਆ। ਹਾਂ।
ਬਾਬਾ ਜੀ ਨੂੰ ਪੁੱਛਦੇ ਆ, ਬਾਬਾ ਜੀ ਦਾ ਕਹਿਣਾ। ਬਾਬਾ ਜੀ, ਕੀ ਨਾਂ ਤੁਹਾਡਾ?
ਚੰਨਣ ਸਿੰਘ ਜੀ।
ਕਿੱਥੋਂ ਆਏ ਹੋ ਬਾਬਾ ਜੀ?
ਅਸੀਂ ਬਲਾਚੌਰ ਤੋਂ ਜੀ।
ਮੇਲਾ ਕਿੱਦਾਂ ਦਾ ਲੱਗਿਆ ਪਹਿਲਾਂ?
ਬਹੁਤ ਵਧੀਆ ਲੱਗਿਆ ਜੀ।
ਕੀ ਕੀ ਲੱਗਾ ਮੇਲੇ ਦੇ ਅੰਦਰ?
ਬਹੁਤ ਕੁਛ ਹੈ ਜੀ ਦੇਖਣੇ ਨੂੰ, ਇੱਥੇ ਕੋਈ ਅੰਤ ਇੱਥੇ ਕਿਆ ਅੰਤ ਆ,
ਕੁਛ ਹੀ ਲੱਗਿਆ ਹੋਇਆ ਜੀ, ਬਹੁਤ ਕੁਛ ਲੱਗਿਆ ਹੋਇਆ, ਸਾਰਾ ਕੁਛ ਹੀ ਲੱਗਿਆ ਹੋਇਆ। ਕੀ ਚੀਜ਼ ਆ? ਟਰੈਕਟਰਾਂ ਦੀਆਂ ਸਾਰੀਆਂ ਸਾਰੀਆਂ ਕੰਪਨੀਆਂ ਆਈਆਂ ਹੋਈਆਂ ਨੇ, ਟਰੈਕਟਰਾਂ ਵਾਲੀਆਂ, ਮਸ਼ੀਨਰੀ ਸਾਰੀ, ਇੰਪਲੀਮੈਂਟ ਹੈਗੇ ਨੇ ਜਿਹੜੇ ਦੇਖਣ ਵਾਲੇ ਕਿਸਾਨਾਂ ਦੇ, ਬਹੁਤ ਵਧੀਆ ਚੀਜ਼ ਹੈ।
ਸ਼ਾਪਿੰਗ ਕਰਕੇ ਕੀ ਲੈ ਕੇ ਜਾ ਰਹੇ ਨਾਲ ਘਰੇ?
ਸ਼ਾਪਿੰਗ ਤਾਂ ਬੀਜ ਬੂਜ ਲੈ ਕੇ ਜਾ ਰਿਹਾ ਜੀ, ਬੀਜ, ਹਾਂ ਬੀਜ ਲੈ ਕੇ ਜਾ ਰਿਹਾ ਹਾਂ, ਬੀਜ ਆਇਆ ਨਵਾਂ, ਬਾਕੀ ਕਿਟਾਂ ਨੇ ਉਹ ਲੈ ਕੇ ਜਾ ਰਿਹਾ।
ਕਿੰਨਾ ਇੰਤਜ਼ਾਰ ਰਹਿੰਦਾ ਕਿਸਾਨ ਮੇਲੇ ਦਾ?
ਪੂਰਾ ਇੰਤਜ਼ਾਰ ਰਹਿੰਦਾ, ਛੇ ਮਹੀਨਿਆਂ ਬਾਅਦ ਆਉਂਦਾ। ਪਹਿਲਾਂ ਵੀ ਆਏ ਸੀ ਅਸੀਂ, ਮਾਰਚ 'ਚ ਹੁੰਦਾ, ਚੌਦਾਂ ਪੰਦਰਾਂ ਮਾਰਚ ਦਾ, ਹੁਣ ਵੀ ਬਹੁਤ ਵਧੀਆ।
ਕਿੱਥੋਂ ਆਏ ਹੋਏ ਕਿਸਾਨ ਵੀਰ ਇੱਥੇ?
ਸਾਰੇ ਪੰਜਾਬ 'ਚੋਂ ਆਉਂਦੇ ਨੇ ਤਕਰੀਬਨ, ਅਸੀਂ ਸੰਗਰੂਰ ਜ਼ਿਲ੍ਹੇ 'ਚੋਂ ਆਏ ਹੋਏ ਹਾਂ।
ਮਿਲਦੇ ਹੋਣੇ ਕਈ ਵਾਰੀ?
ਬਹੁਤ ਸਾਰੇ ਮਿਲਦੇ ਨੇ ਸੰਗਰੂਰ ਜ਼ਿਲ੍ਹੇ ਤੋਂ, ਅਸੀਂ ਬਹੁਤ ਦੂਰੋਂ ਆਏ ਹਾਂ, ਹਰਿਆਣੇ ਦੇ ਨੇੜਿਓਂ ਆਏ ਹੋਏ ਹਾਂ ਅਸੀਂ, ਦੂਰੋਂ ਦੂਰੋਂ ਅੰਮ੍ਰਿਤਸਰ ਤੱਕ ਆ ਰਹੇ ਨੇ, ਸਾਰੇ ਹੀ ਆਉਂਦੇ ਨੇ ਜੀ। ਇੰਤਜ਼ਾਰ ਰਹਿੰਦਾ ਤਾਂ ਹੀ ਲੋਕ ਬਹੁਤ ਬਹੁਤ ਐਤਕੀ ਬਹੁਤ ਘੱਟ ਸੀ।
ਨਵਾਂ ਕੀ ਲੱਗਿਆ ਕਿਸਾਨ ਮੇਲੇ? ਤੁਸੀਂ ਹਮੇਸ਼ਾ ਦੇਖਦੇ ਹੋ, ਕਿੰਨੇ ਸਾਲਾਂ ਤੋਂ ਦੇਖਦੇ ਆ ਰਹੇ ਹੋ ਮੇਲੇ?
ਅਸੀਂ ਤਾਂ ਤਕਰੀਬਨ ਪੰਦਰਾਂ ਵੀਹ ਸਾਲ ਹੋ ਗਏ ਜੀ।
ਨਵਾਂ ਕੀ ਨਜ਼ਰ ਆਇਆ ਇਸ ਵਾਰੀ ਮੇਲੇ, ਅਪਡੇਟ ਕੀ ਹੁੰਦਾ ਹੈ?
ਇੰਪਲੀਮੈਂਟ ਨਵੇਂ ਨਵੇਂ ਆ ਰਹੇ ਨੇ ਜੀ, ਨਵੇਂ ਨਵੇਂ ਟਰੈਕਟਰ, ਇੰਪਲੀਮੈਂਟ ਜਿਹੜੇ ਨਵੇਂ ਹੋਰ ਆਏ ਸਾਲ ਫਰਕ ਪੈ ਜਾਂਦਾ, ਸੁਧਾਰ ਸੁਧਾਰ ਕਰੀ ਜਾਂਦੇ ਨੇ, ਉਹ ਆਈ ਜਾਂਦੇ ਨੇ। ਹਾਂਜੀ ਹਾਂ।
ਕੀ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ?
ਕਹਿਣਾ ਤਾਂ ਵੀ ਜਿਹੜੇ ਦੂਸਰੇ ਮੇਲੇ ਨੇ ਚੰਡੋਲਾਂ ਵਾਲੇ, ਉਹਨਾਂ ਨੂੰ ਛੱਡ ਕੇ ਇਹ ਮੇਲਿਆਂ 'ਚ ਆਉਣ, ਕੋਈ ਨੌਲੇਜ ਮਿਲਦੀ ਹੈ, ਯੂਨੀਵਰਸਿਟੀ ਦੇ ਪ੍ਰਬੰਧਕ ਬੈਠੇ
ਆਉਂਦੀਆਂ ਨੇ ਹਰ ਵਾਰੀ, ਕਿਉਂਕਿ ਤੁਹਾਡੀਆਂ ਜਿਹੜੀ ਕਿਸਾਨਾਂ ਦੀ ਡਿਮਾਂਡਾਂ ਹੁੰਦੀਆਂ ਉਹਨਾਂ ਨੂੰ ਦੇਖ ਕੇ ਆਉਂਦੀਆਂ ਨੇ, ਤੇ ਜਦੋਂ ਇਹ ਮਸ਼ੀਨਾਂ ਆਉਂਦੀਆਂ ਉਹਦੇ ਨਾਲ ਕਹਿ ਲਓ ਕਿ ਤੇਲ ਪਾਣੀ ਦਾ ਖਰਚਾ ਘੱਟ ਹੁੰਦਾ ਵਾ, ਠੀਕ ਹੈ, ਉਸ ਤੋਂ ਬਾਅਦ ਸਮਾਂ ਬਚਦਾ ਹੈ, ਤੇ ਕਿੰਨਾ ਕੁ ਬਚਾਅ ਹੋ ਜਾਂਦਾ ਮਸ਼ੀਨਾਂ ਦਾ ਇਸਤੇਮਾਲ ਕਰਕੇ?
ਦੇਖੋ ਜੀ, ਹੁਣ ਲੇਬਰ ਘਟਦੀ ਜਾ ਰਹੀ ਹੈ, ਹੱਥੀਂ ਕੰਮ ਬਹੁਤ ਘਟ ਗਿਆ, ਇਹ ਮਸ਼ੀਨਰੀ ਕਰਕੇ ਹੱਥੀਂ ਕੰਮ ਘੱਟ ਹੈ, ਲੇਬਰ ਦੀ ਘੱਟ ਲੋੜ ਪੈਂਦੀ ਹੈ। ਜਿਉਂ ਜਿਉਂ ਮਸ਼ੀਨ ਆਈ ਜਾਂਦੀ ਆ, ਹੱਥੀਂ ਕੰਮ ਲੇਬਰ ਮਿਲਦੀ ਨਹੀਂ ਹੈਗੀ ਟਾਈਮ ਤੇ, ਇਹ ਥੋੜ੍ਹਾ ਬਹੁਤ ਛੇਤੀ ਕੰਮ ਹੋ ਜਾਂਦਾ ਮਸ਼ੀਨਰੀ ਨਾਲ, ਬਹੁਤ ਫਰਕ ਪੈਂਦਾ ਜੀ, ਹਾਂਜੀ ਹਾਂ, ਬਹੁਤ ਫਰਕ।
ਕਾਫੀ ਪੈਸਾ ਬਚ ਜਾਂਦਾ, ਬਹੁਤ ਫਰਕ ਪੈ ਜਾਂਦਾ। ਸੋ ਦੋਸਤੋ ਦੇਖਿਆ ਕਿਸਾਨ ਵੀਰਾਂ ਦਾ ਸਾਫ਼ ਤੌਰ ਤੇ ਕਹਿਣਾ, ਜਿੱਥੇ ਕਈਆਂ ਦਾ ਇਹ ਕਹਿਣਾ ਸੀਗਾ ਕਿ ਮੇਲੇ ਦੇ ਮਸ਼ੀਨਾਂ ਜਿਹੜੀਆਂ ਨੇ ਬਹੁਤ ਐਵਰੀ ਟਾਈਮ ਜਿਵੇਂ ਲਾਈਕ ਮੋਬਾਈਲ ਦੀ ਤਰ੍ਹਾਂ ਹਰ ਵਾਰ ਇਹਨਾਂ ਦੇ ਵਰਜ਼ਨ ਚੇਂਜ ਹੋ ਜਾਂਦੇ ਨੇ, ਕਿੰਨੀਆਂ ਕੁ ਮਸ਼ੀਨਾਂ ਹਰ ਵਾਰੀ ਹਰ ਚੀਜ਼ ਵਾਸਤੇ ਨਵੇਂ ਲਿੱਤੇ ਹਨ। ਉੱਥੇ ਕੁਝ ਕਿਸਾਨ ਵੀਰਾਂ ਦਾ ਇਹ ਵੀ ਕਹਿਣਾ ਸੀਗਾ ਕਿ ਲੇਬਰ ਜਿਹੜੀ ਆ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਜਾ ਰਹੀ ਹੈ, ਸਮਾਂ ਬਹੁਤ ਜ਼ਿਆਦਾ ਬਚ ਲੱਗਦਾ ਸੀਗਾ ਅੱਗੇ, ਲੇਕਿਨ ਇਹਨਾਂ ਮਸ਼ੀਨਾਂ ਦੇ ਕਰਕੇ ਬਹੁਤ ਪੈਸਾ ਬਚਣ ਲੱਗ ਗਿਆ। ਅੱਧੇ ਤੋਂ ਅੱਧਾ ਜਿਹੜੀ ਹੈ ਬੈਨੀਫਿਟ ਜਿਹੜਾ ਦੇਖਿਆ ਜਾ ਰਿਹਾ ਇਸ ਕਾਰਜ ਦੇ ਵਿੱਚ। ਔਰ ਵੱਡੀ ਗੱਲ ਹੈਗੀ ਹੈ ਕਿ ਸਮਾਂ ਜਿਹੜਾ ਉਹ ਬਹੁਤ ਜ਼ਿਆਦਾ ਬਚਣ ਲੱਗ ਗਿਆ। ਅਗਰ ਸਮਾਂ ਬਚੇਗਾ ਤਾਂ ਸਮਝ ਲਓ ਕਿ ਤੁਹਾਡਾ ਪੈਸਾ ਬਹੁਤ ਜ਼ਿਆਦਾ ਬਚੇਗਾ। ਸੋ ਇਹ ਚੀਜ਼ਾਂ ਕਰਕੇ ਸਮੇਂ ਨਾਲ ਆਪਣੇ ਆਪ ਨੂੰ ਅਪਡੇਟ ਕਰਨਾ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਪੂਰੇ ਪੰਜਾਬ ਭਰ ਤੋਂ ਕਿਸਾਨ ਇੱਥੇ ਆਏ ਹੋਏ ਨੇ, ਹਰ ਇੱਕ ਨੇ ਆਪਣੇ ਬਾਰੇ ਇਨਫੋਰਮੇਸ਼ਨ ਦਿੱਤੀ ਕਿ ਉਹਨਾਂ ਨੂੰ ਮੇਲਾ ਕਿੱਦਾਂ ਲੱਗਿਆ। ਅਗਰ ਤੁਸੀਂ ਇਹ ਖਬਰ ਦੇਖ ਰਹੇ ਹੋ ਔਰ ਇਸ ਮੇਲੇ ਤੇ ਆਏ ਹੋਏ ਹੋ ਤਾਂ ਆਪਣਾ ਐਕਸਪੀਰੀਅੰਸ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤੁਹਾਨੂੰ Ludhiana ਸ਼ਹਿਰ ਦੇ ਪੀਏਯੂ ਦੇ ਵਿੱਚ ਲੱਗਿਆ Kisan Mela ਦੋ ਹਜ਼ਾਰ ਚੌਵੀ ਕਿੱਦਾਂ ਦਾ ਲੱਗਿਆ। ਕੈਮਰਾ ਪਰਸਨ ਧਰਮਾ ਅਰੋੜਾ ਦੇ ਨਾਲ ਹਰਦੀਪ ਦੂਆ ਨੇ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।